Under the boughs where the shadows play, the wind hums songs at the break of day. Whispering pines, secrets untold, carrying tales only the forest holds. Moonlight spills through the velvet dark, etching patterns, leaving its mark. The roots stretch deep, the earth's gentle sigh, a lullaby sung to the open sky. Oh, whispering pines, sing me your tune, caught in the rhythm of the stars and the moon. Teach me the language of rustling leaves, stories that linger on the breath of the breeze. The dawn paints gold on the mountain's crown, while rivers whisper truth as they flow down. And their songs entwine with the trees that stand, knotted in time by nature's hand. Each echoing step on the forest floor opens a world through an ancient door. The silence alive, yet brimming with sound. In the arms of solitude, I am found. Oh, whispering pines, Sing me your tune, caught in the rhythm.
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਅਸੀਂ ਆਏ ਹੋਏ ਆ ਬੁਰਦੈਲਾ, ਪਾਸੋ ਬੁਰਦੈਲਾ। ਇਹ ਇੱਕ ਅਲਬੈਰਗੋ ਆ ਤੇ ਅਲਬੈਰਗੋ ਦੇ ਨਾਲ ਹੀ ਇੱਕ ਬਹੁਤ ਸੋਹਣੀ ਜੀ ਪਲੇਸ ਆ। ਇੱਥੇ ਹੱਲੇ ਵੀ ਬਰਫ਼ ਜੰਮੀ ਹੋਈ ਆ ਤੇ ਅੱਜ ਅਸੀਂ ਇਹ ਦੇਖਦੇ ਆ ਉਧਰਲੀ ਸਾਈਡ ਤੇ ਜਾ ਕੇ ਕਿ ਉਧਰ ਵੀ ਕਾਫੀ ਬਰਫ਼ ਆ ਜਾਂ ਫਿਰ ਇਦਾਂ ਦਾ ਹੀ ਆ। ਚਲੋ ਦੇਖਦੇ ਆ, ਅੱਗੇ ਵੀ ਤੁਹਾਨੂੰ ਥੋੜੇ ਵਿਊ ਚੈੱਕ ਕਰਾਵਾਂਗੇ ਕਿੱਦਾਂ ਦੇ ਆ। ਬਹੁਤ ਵਧੀਆ ਵਿਊ ਆ ਅੱਗੇ ਵੀ। ਤੇ ਚਲੋ ਫਿਰ ਆਜੋ, ਚੱਲਦੇ ਹਾਂ ਉੱਪਰ। Wow, nice place. ਚਲੋ ਫਿਰ ਚੱਲਦੇ ਹਾਂ, ਤੁਰ ਕੇ ਚੱਲਦੇ ਹਾਂ, ਦੇਖਦੇ ਹਾਂ ਕੀ ਹਿਸਾਬ, ਕੋਈ ਟੋਇਆ ਟਾਇਆ ਨਾ ਹੋਵੇ ਜਿਹਦੇ ਚ ਪੈਰ ਪੈ ਜਾਵੇ ਤੇ ਆਪਾਂ ਇੱਥੇ ਹੀ ਅੜ ਉੜ ਜਾਈਏ। ਹੈ ਤਾਂ ਕਾਫੀ ਦੂਰ ਆ ਤੇ ਚੱਲ ਕੇ ਦੇਖਦੇ ਹਾਂ, ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਠੰਡ ਤੇ ਕਾਫੀ ਆ। ਉਹ ਆਪਣੀ ਦੂਰ ਗੱਡੀ ਖੜੀ ਆ, ਇੱਕ ਰੈਸਟੋਰੈਂਟ ਹੀ ਆ, ਇਹ ਵੀ ਅੱਜ ਬੰਦ ਹੀ ਲੱਗਦਾ। ਚੱਲਦੇ ਆ, ਆਉਂਦੀ ਵਾਰੀ ਸ਼ਾਇਦ ਆਪਾਂ ਰਿੜ੍ਹ ਕੇ ਹੀ ਆ ਜਾਈਏ। ਤੇ ਸ਼ਾਰਟ ਲੈ, ਇੱਥੇ ਇੱਕ ਬਾਲ ਵੀ ਪਈ ਆ, ਸ਼ਾਇਦ ਇੱਥੇ ਕੋਈ ਕ੍ਰਿਕਟ ਕਰੁਕਟ ਖੇਡਦੇ ਹੋਣੀ ਜਨਤਾ। ਹੁਣ ਥੋੜੀ ਬਰਫ਼ ਪਈ ਆ, ਨਹੀਂ ਮੋਟਰਸਾਈਕਲ ਵੀ ਚਲਾਉਣ ਆਉਂਦੇ ਆ ਲੋਕ, ਪੈ ਜੇ ਤੇ ਪੈ ਹੋਏ, ਜਿੱਦਾਂ ਕਿ ਮੋਟਰਸਾਈਕਲ ਦੀਆਂ ਹੁੰਦੀਆਂ। ਲਓ ਵੀ ਦੋਸਤੋ, ਠੰਡ ਤਾਂ ਬਹੁਤ ਆ। ਉੱਪਰ ਜਿਉਂ ਜਿਉਂ ਚੜ੍ਹਦੇ ਜਾਂਦੇ ਮੇਰੇ ਹਿਸਾਬ ਨਾਲ ਜ਼ੋਰ ਤਾਂ ਲੱਗਦਾ ਉੱਪਰ ਚੜ੍ਹਨ ਨੂੰ। ਲੱਗਦਾ ਘੋੜੇ ਘਾੜੇ ਭਜਾਉਣ ਆਉਂਦੇ ਲੋਕ। ਦੇਖੋ ਕਿੰਨੀ ਦੂਰ ਆ ਗਿਆ ਮੈਂ। ਵਾਹ, ਉੱਪਰਲੀ ਪਹਾੜੀ ਦਿਖਣ ਲੱਗ ਪਈ। ਉੱਪਰ ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਚੜ੍ਹਨ ਚ ਮੁਸ਼ਕਲ ਤਾਂ ਆ ਰਹੀ ਆ, ਬਾਕੀ ਚੱਲਦੇ ਆ। ਤੁਹਾਨੂੰ ਪਿੱਛੇ ਨੂੰ ਦਿਖਾਉਂਦਾ ਥੋੜਾ ਜਿਹਾ ਕਿੰਨੀ ਦੂਰ ਆ ਗਿਆ। Wow, nice. ਉਹ ਬਲੈਕ ਕਲਰ ਦੀ ਆਪਣੀ ਗੱਡੀ ਖੜੀ ਆ। ਇੱਥੋਂ ਵਿਊ ਘੈਂਟ ਹੋਈ ਜਾਂਦਾ ਹੁਣ। ਆਈ ਯੈਸ, ਪਹੁੰਚ ਹੀ ਗਏ ਆਪਾਂ ਉੱਪਰ। ਪਰਲੇ ਬੰਨੇ ਜਾ ਕੇ ਦੇਖਦੇ ਹੈ ਕੀ ਹੈ ਇੱਧਰ। ਓ ਦੀ ਓਏ ਹੋਏ ਹੋਏ, ਵਿਊ, ਵਾਓ, ਨਾਈਸ ਵਿਊ, ਬਹੁਤ ਹੀ ਸੋਹਣਾ ਵਿਊ। ਸੂਰਜ ਵੀ ਅੱਜ ਹੈਗਾ, ਵਿਊ ਵੀ ਬੜਾ ਘੈਂਟ ਆ। ਤੇ ਲੱਗਦਾ ਇਹਦਾ ਕਾਫੀ ਉੱਪਰ ਆ ਗਿਆ ਮੈਂ, ਪਰ ਇਹਦੀ ਉਚਾਈ ਸਮੁੰਦਰ ਤਲ ਤੋਂ ਇੱਕ ਹਜ਼ਾਰ ਉਚਾਈ ਹੈ ਇਹਦੀ।
ਬਹੁਤ ਸੋਹਣਾ view, I love view, wow. ਮੈਨੂੰ ਤੇ ਬਹੁਤ ਘੈਂਟ ਲੱਗਾ ਵਿਊ ਇਹਦਾ। ਲਓ ਜੀ, ਪਹੁੰਚ ਗਏ ਆਪਾਂ ਇਸ ਵਿਊ ਤੇ, ਬਹੁਤ ਵਧੀਆ। ਸੋਚਦੇ ਹੋਣੇ ਤੁਸੀਂ ਕਿ ਇਹ ਕਿਹੜੀ ਜਗ੍ਹਾ, ਇਹ ਹੈਗੀ ਤਰੰਤੀਨੋ ਦੇ ਵਿੱਚ, ਤਰੈਂਤੋ ਦੇ ਲਾਗੇ। ਵਾਓ, ਬਹੁਤ ਸੋਹਣਾ ਵਿਊ ਆ, ਸੜਕਾਂ ਸਾਫ਼ ਆ। ਅੱਗੇ ਚੱਲ ਕੇ ਵੀ ਤੁਹਾਨੂੰ ਥੋੜੇ ਵਿਊ ਦਿਖਾਉਂਦੇ ਆ, ਬਹੁਤ ਘੈਂਟ ਘੈਂਟ ਵਿਊ ਆ ਇਹਦੇ। ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵਿਊ ਕਿੱਦਾਂ ਦੇ ਲੱਗੇ ਆ। ਹੁਣ ਤਾਂ ਚਲੋ ਮੌਸਮ ਆ, ਬਰਫ਼ ਬੁਰਫ ਪੈ ਰਹੀ ਆ, ਤੇ ਜਦੋਂ ਬਰਫ਼ ਨਹੀਂ ਪਈ ਹੁੰਦੀ ਗੀ ਉਦੋਂ ਹਰਿਆਲੀ ਹੁੰਦੀ ਇੱਥੇ ਜ਼ਿਆਦਾਤਰ, ਬਹੁਤ ਜ਼ਿਆਦਾ ਹਰਿਆਲੀ ਹੁੰਦੀ। ਮੈਨੂੰ ਤਾਂ ਵਧੀਆ ਲੱਗਾ ਇੱਥੇ ਆ ਕੇ, ਬਹੁਤ ਵਧੀਆ ਵਿਊ ਲੱਗੇ। ਚਲੋ ਓਕੇ, ਨੈਕਸਟ ਵਿਊ ਦਿਖਾਉਂਦੇ ਤੁਹਾਨੂੰ ਕੋਈ ਹੋਰ। ਹਾਂਜੀ, ਜਦੋਂ ਮੈਂ ਚੜ੍ਹਿਆ ਸੀ ਉਦੋਂ ਕੁਛ ਹੋਰ ਗੱਲਬਾਤ ਸੀ, ਉਦੋਂ ਸਾਹ ਚੜ੍ਹਦਾ ਸੀ, ਹੁਣ ਸਾਹ ਸੂਹ ਨਹੀਂ ਚੜ੍ਹਦਾ ਇੰਨਾ। ਸਹੀ ਆ, ਲੱਗਾ ਵਧੀਆ। ਉਹ ਘਰ ਵੀ ਹੈਗਾ ਕਿਸੇ ਦਾ, ਉੱਧਰ ਛੋਟੀ ਜਿਹੀ ਇੱਕ ਪਾਰਕ ਵੀ ਬਣਾਈ ਹੋਈ ਆ ਤੇ ਰੈਸਟੋਰੈਂਟ ਆ। ਲੋਕੀ ਰਹਿੰਦੇ ਆ ਇੱਦਾਂ ਦੇ ਥਾਵਾਂ ਤੇ ਵੀ ਲਾਗੇ ਬੰਨੇ। ਆ ਰੈਸਟੋਰੈਂਟ ਗਰਮੀਆਂ 'ਚ ਬਹੁਤ ਚੱਲਦਾ, ਹੁਣ ਵੀ ਚੱਲਦਾ, ਹੁਣ ਅੱਜ ਬੰਦ ਹੀ ਲੱਗਦਾ, ਭਾਵੇਂ ਅੰਦਰ ਹੋਵੇ ਕੋਈ ਪਤਾ ਨਹੀਂ। Wow, nice. ਆ ਜਾਓ ਫਿਰ ਇਟਲੀ, ਜਿੰਨੇ ਵੀ ਦੇਖਣ ਵਾਲੇ ਆ, ਤੁਹਾਨੂੰ ਵੀ ਘੁਮਾਵਾਂਗੇ ਇਹੋ ਜਿਹੀਆਂ ਪਲੇਸ ਤੇ। ਹਾਂਜੀ, ਆ ਜਾਓ ਫਿਰ ਤੁਹਾਨੂੰ ਇੱਕ ਛਪੰਜਾ ਨੰਬਰ ਘਰ ਦਿਖਾਉਂਦੇ ਆ ਤੇ ਕਿੱਦਾਂ ਦੇ ਦਰਵਾਜ਼ੇ ਹੁੰਦੇ ਸੀਗੇ ਇਟਾਲੀਅਨ ਘਰਾਂ ਦੇ ਜਿਹੜੇ ਪਹਾੜਾਂ 'ਚ ਰਹਿੰਦੇ ਸੀਗੇ। ਆਹ ਦਰਵਾਜ਼ਾ ਤਾਂ ਲੱਗਦਾ ਪੱਕਾ ਹੀ ਬੰਦ ਕਰਤਾ। ਚਲੋ ਕਿੱਧਰ, ਵਾਓ, ਇੱਥੇ ਲੱਗਦਾ ਪਾਣੀ ਵੀ ਪਾਣੀ ਡਿੱਗ ਰਿਹਾ ਉੱਤੋਂ, ਬਚ ਕੇ ਜਰਾ। ਘਰੇ ਕੋਈ ਹੈਗਾ ਵੀ ਆ ਕਿ ਨਹੀਂ, ਬਾਰੀ ਲੱਗਦੀ ਘਰ ਦੀ। ਲਓ ਜੀ, ਕੁਛ ਲਿਖ ਕੇ ਲਾਇਆ ਤਾਂ ਹੋਇਆ ਇੱਥੇ। ਬਰਫਾਂ ਪਈਆਂ ਹੋਈਆਂ ਨੇ। ਇਹ ਵੀ ਕਿਸੇ ਟਾਈਮ ਕੋਈ ਰਹਿੰਦਾ ਹੀ ਹੋਊਗਾ, ਸ਼ਾਇਦ ਗਰਮੀਆਂ 'ਚ ਆ ਕੇ ਰਹਿੰਦੇ ਹੀ ਹੋਣ ਇਸ ਘਰ ਦੇ ਵਿੱਚ। ਉਹ ਇੱਕ ਭੱਠੀ ਜਿਹੀ ਬਣਾਈ ਛੋਟੀ ਜਿਹੀ, ਆਲਾ ਜਿਹਾ, ਇੱਥੇ ਰੋਟੀ ਪਾਣੀ ਕਰਦੇ ਹੋਊਗੇ। ਪੀਜ਼ੇ ਪੂਜੇ ਤਾਂ ਨਹੀਂ ਬਣਾਉਂਦੇ ਮੇਰੇ ਹਿਸਾਬ ਨਾਲ। ਲਓ ਜੀ, ਉਧਰ ਛਪੰਜਾ ਨੰਬਰ ਲਿਖਿਆ, ਇੱਧਰ ਸਤਵੰਜਾ ਲਿਖਿਆ। ਲਓ ਵਧੀਆ। ਅਵੀਜ਼ੋ ਪਤਾ ਨਹੀਂ ਕੀ ਕੀਤਾ ਹੋਇਆ ਤਾਂ। ਹੁਣ ਚਲੋ ਵਾਪਸ ਚੱਲਦੇ ਹਾਂ, ਹੋਰ ਤੁਹਾਨੂੰ ਵਿਊ ਚੈੱਕ ਕਰਾਉਂਦੇ ਹਾਂ।
ਪਾਸੋ ਬੋਰਦੈਲੋ ਕਾਫੀ ਪਈ ਆ। ਟੂਰਿਸਟ ਵੀ ਆਏ ਹੋਏ ਆ, ਦੋ ਚਾਰ ਟੂਰਿਸਟ ਆਏ ਹੋਏ ਆ ਘੁੰਮਣ ਫਿਰਨ।
ਕਹਿੰਦੀ ਤਾਂ ਟ੍ਰਾਂਸਫਾਰਮਰ ਦਿਖਾ ਦਿਓ।
ਵਾਓ, ਲਓ ਜੀ, ਟਰਾਂਸਫਾਰਮਰ ਵੀ ਹੈਗਾ, ਦੇਖ ਲਓ ਇਟਲੀ ਇਟਲੀ ਦੇ ਟਰਾਂਸਫਾਰਮਰ। ਤੁਹਾਨੂੰ ਥੋੜਾ ਨੇੜੇ ਕਰਕੇ ਦਿਖਾ ਦਿੰਦੇ ਆ। ਲੱਗਦਾ ਤਾਂ ਇੰਡੀਆ ਵਰਗਾ ਹੀ ਆ। ਕਰੰਟ ਹੋਣਾ ਵਾਵਾ ਇਹਦੇ ਵਿੱਚ। ਹਾਂਜੀ, ਚੱਲਦੇ ਆ ਆਪਾਂ ਇੱਕ ਨਵੀਂ ਲੋਕੇਸ਼ਨ ਤੇ। ਤੇ ਹੁਣ ਇੱਥੋਂ ਆਪਾਂ ਤੁਹਾਨੂੰ ਲੋਕੇਸ਼ਨ ਦਿਖਾਤੀ ਆ, ਹੁਣ ਅੱਗੇ ਚੱਲਦੇ ਆਪਾਂ ਇੱਕ ਨਵੀਂ ਲੋਕੇਸ਼ਨ ਤੇ। ਮੇਰੇ ਹਿਸਾਬ ਨਾਲ ਉਹ ਲੋਕੇਸ਼ਨ ਤੁਹਾਨੂੰ ਇਹ ਤੋਂ ਵੀ ਜ਼ਿਆਦਾ ਪਸੰਦ ਆਊਗੀ। ਓਕੇ, ਚਲੋ ਆ ਜਾਓ ਫਿਰ ਚੱਲਦੇ ਆ। ਤੇ ਕੁਛ ਲੋਕ, ਮੈਂ ਤਾਂ ਕਿਹਾ ਸੀ ਇੱਥੇ ਕੋਈ ਨਹੀਂ ਆਪਾਂ ਨੂੰ ਲੱਭਣਾ, ਲੈ ਵੀ ਦੋ ਬੰਦੇ ਹੈਗੇ ਆ, ਚੈੱਕ ਕਰ ਰਿਹਾ ਲੱਗਦਾ, ਉਹ ਵੀ ਵਿਊ ਚੈੱਕ ਕਰਨ ਆਏ ਆ ਵੀ ਕਿੱਦਾਂ ਦੇ ਆ। ਚਾਓ। ਲੈ ਵੀ ਕਹਿੰਦੇ ਵੀ ਕੋਈ ਤੇ ਮਿਲਿਆ ਸਾਨੂੰ, ਉਹ ਵੀ ਕਹਿੰਦੇ ਹੁਣੇ ਕੋਈ ਇੱਧਰ ਆਉਂਦਾ ਹੀ ਘੱਟ ਹੀ ਆ। ਲੈ ਵੀ ਬੜਾ ਘੈਂਟ ਵਿਊ ਤੁਹਾਨੂੰ ਦਿਖਾਉਣ ਜਾ ਰਹੇ ਆ। ਲਓ, ਪਹਾੜੀਆਂ ਐ ਕੱਜੀਆਂ ਪਈਆਂ ਉੱਪਰੋਂ ਬਰਫ਼ ਨਾਲ। ਇਹ ਤਾਂ ਥੋੜੀ ਬਰਫ਼ ਘਟ ਗਈ ਆ ਹੁਣ, ਦੋ ਚਾਰ ਦਿਨ, ਹਫ਼ਤਾ ਕੁ ਪਹਿਲਾਂ ਬਹੁਤ ਜ਼ਿਆਦੀ ਸੀ। ਤੇ ਮੋੜ ਵੀ ਸੋਹਣੇ ਆ, ਮੋੜ ਵੀ ਇਦਾਂ ਬਣਾਏ ਆ ਜਿੱਦਾਂ ਸੱਪ ਨਹੀਂ ਲੰਘਿਆ ਹੁੰਦਾ ਇਦਾਂ ਕਰਦਾ, ਅਜਗਰ ਹੀ ਲੰਘਿਆ ਹੋਣਾ ਤਗੜਾ ਕਿ ਨਹੀਂ। ਮੇਰਾ ਇੱਕ ਦੋਸਤ ਵੀ ਆ ਮੇਰੇ ਨਾਲ, ਪਰ ਉਹ ਥੋੜਾ ਜਿਹਾ ਸ਼ਰਮਾ ਰਿਹਾ, ਸ਼ਾਇਦ ਅਗਲੀ ਵੀਡੀਓਜ਼ ਦੇ ਵਿੱਚ ਉਹ ਆਵੇ। ਮੇਰਾ ਬਹੁਤ ਹੀ ਪਿਆਰਾ ਦੋਸਤ ਮੁਸਕਰਾ ਤਾਂ ਰਿਹਾ ਇਸ ਟਾਈਮ। ਚਲੋ ਬਾਕੀ ਅਸੀਂ ਵਿਊ ਚੈੱਕ ਕਰਦੇ ਹਾਂ ਤੇ ਵਿਊ ਚੈੱਕ ਕਰਦੇ ਕਰਦੇ ਆਪਾਂ ਚੱਲ ਜਾਂਦੇ ਹਾਂ। ਅੱਜ ਸਾਰਾ ਚੱਕਰ ਹੀ ਵਿਊ ਦਾ, ਵਿਊ ਹੀ ਦੇਖਦੇ ਤੁਰੇ ਫਿਰਦੇ ਹਾਂ। ਬਾਕੀ ਇਟਲੀ ਹੈ ਤਾਂ ਬਹੁਤ ਸੋਹਣੀ ਹੈ, ਸਾਰੇ ਬੰਨੇ ਸੋਹਣੀ ਹੈ, ਪਰ ਇਹ ਨਾਰਥ ਏਰੀਆ, ਇੱਥੇ ਬਰਫ਼ ਦਾ ਤਾਂ ਫਿਰ ਕਿਆ ਬਾਤਾਂ, ਬਰਫ਼ ਹੀ ਬਰਫ਼ ਆ। ਵਾਕਈ ਯਾਰ ਮੋੜ ਹੀ ਜ਼ਿਆਦਾ ਹੀ ਆ ਯਾਰ, ਕਿ ਨਹੀਂ ਬੈਲਾ? ਮੋੜ ਬਹੁਤ ਆ ਯਾਰ। ਵਾਹ, ਜਿੱਦਣ ਬਰਫ਼ ਪੈਂਦੀ ਸੀ, ਜੇ ਕਿਤੇ ਉਦਣ ਆਉਂਦੇ, ਉਦਣ ਤੇ ਆਪਾਂ ਫਸ ਜਾਣਾ ਸੀ ਯਾਰ। ਅਸੀਂ ਤਾਂ ਪਲਾਨ ਬਣਾ ਰਹੇ ਸੀ ਉਦਣ ਹੀ ਆਉਣ ਦਾ, ਪਰ ਨਹੀਂ ਯਾਰ, ਬਹੁਤ ਰਿਸਕੀ ਆ ਇੱਧਰ। ਇਹ ਤਾਂ ਹੁਣ ਤਾਂ ਸੁੱਕ ਗਈ ਆ ਬਰਫ਼, ਸੜਕਾਂ ਛੁੜਕਾਂ ਸਾਫ਼ ਆ, ਤਾਂ ਕਰਕੇ ਹੀ ਇੱਧਰ ਨੂੰ ਆ ਗਏ, ਨਹੀਂ ਤਾਂ ਬਹੁਤ ਯਾਰ ਰਿਸਕ ਆ ਇੱਥੇ। ਚਲੋ ਹੁਣ ਇੱਥੇ ਗੱਡੀ ਖਿਲਾਰ ਕੇ ਆਪਾਂ ਤੁਹਾਨੂੰ ਵਿਊ ਚੈੱਕ ਕਰਾਵਾਂਗੇ, ਥੋੜੇ ਵਿਊ ਚੈੱਕ ਕਰਾਉਂਦੇ ਆ ਕਿੱਦਾਂ ਦੇ ਆ। ਮੈਨੂੰ ਤਾਂ ਇਦਾਂ ਲੱਗਦਾ ਜਿੱਦਾਂ ਉਹ ਟ- ਆਪਣੇ ਇੰਡੀਆ ਨਹੀਂ ਹੁੰਦਾ, ਟਿਊਬਾਂ ਜੀਆਂ ਤੇ ਬਹਿ ਕੇ ਉਹ ਉੱਥੋਂ ਮਾਰਦੇ ਹੁੰਦੇ ਛਾਲਾਂ, ਉੱਦਾਂ ਕਿਤੇ ਕਰਕੇ ਦੇਖੀਏ ਇੱਥੇ।
ਨਜ਼ਾਰਾ ਆ ਜਾਵੇ। ਚਲੋ ਇੱਥੇ ਗੱਡੀ ਸਾਈਡ ਤੇ ਮਾੜੀ ਜਿਹੀ ਲਾ ਲੈਂਦੇ ਆ, ਅੱਧੇ ਕੁ ਟਾਇਰ ਤਾਂਹ ਕਰ ਲੈਂਦੇ ਆ, ਅੱਧੇ ਕੁ ਠਾਂਹ ਕਰ ਲੈਂਦੇ ਆ, ਵਧੀਆ ਰਹੂਗਾ। ਇਹ ਨਾ ਹੋਵੇ ਘਬਾ ਕੇ ਬਹਿ ਜਾਈਏ ਇੱਥੇ। ਇੱਥੇ ਤਾਂ ਆਉਣਾ ਵੀ ਨਹੀਂ ਕਿਸੇ ਨੇ ਭਾਈ, ਇੱਥੇ ਨਹੀਂ ਕਿਸੇ ਨੇ ਆਉਣਾ, ਇੱਥੇ ਤਾਂ ਪੁਲਿਸ ਵਾਲੇ ਹੀ ਆਉਣਗੇ। ਆਉਂਦੇ ਆ ਭਰਾਵਾ ਤੈਨੂੰ। ਸੂਰਜ ਮਾਰਦਾ ਹੋਇਆ ਚਮਕਾਂ, ਮੈਂ ਕਿਹਾ ਸੂਰਜ ਨੂੰ ਵੀ ਦਿਖਾ ਦਈਏ ਸੂਰਜ ਕਿੱਦਾਂ ਚਮਕਾਂ ਮਾਰ ਰਿਹਾ ਅੱਜ। ਜਦੋਂ ਇਹ ਧੁੱਪ ਪੈਂਦੀ ਆ ਇਹਦੀ ਸੂਰਜ ਪਹਾੜਾਂ ਤੇ, ਤੇ ਹੋਰ ਵੀ ਵਧੀਆ ਨਜ਼ਾਰਾ ਆਉਂਦਾ ਦੇਖਣ ਦਾ ਇਹਨਾਂ ਨੂੰ ਵਿਊ, ਤੇ ਬਹੁਤ ਸੋਹਣਾ ਵਿਊ ਆ ਰਿਹਾ। ਚਲੋ ਦੇਖਦੇ ਹਾਂ ਵਿਊ। ਆਹ ਡੰਡਿਆਂ ਦੀ ਗੱਲ ਕਰਦਾ ਪਿਆ ਸੀ, ਇਹ ਬਾਅਦ ਚ ਫਸਾਉਂਦੇ ਆ। ਇੱਕ ਦਿਨ ਅਸੀਂ ਆਏ ਸੀਗੇ ਗਰਮੀਆਂ 'ਚ, ਉਦੋਂ ਨਹੀਂ ਸੀ ਹੈਗੇ, ਆ ਹੁਣ ਹੀ ਫਸਾਏ। ਉਹ ਨਿਕਲ ਵੀ ਜਾਂਦਾ ਯਾਰ, ਡੰਡਾ ਘੈਂਟ ਆ। ਲਓ ਜੀ, ਬਾਕੀ ਹਾਂਜੀ, ਮੈਂ ਕਿਹਾ ਥੋੜੇ ਆਪਣੇ ਵੀ ਸ਼ਾਟ ਲੈ ਲੈਂਦੇ ਆ ਵਿੱਚ, ਤੇ ਕਿਸੇ ਨੂੰ ਇਹ ਹੁੰਦਾ ਵੀ ਬੰਦਾ ਬਣਾ ਕਿਹੜਾ ਰਿਹਾ ਵੀਡੀਓ। ਆਪਾਂ ਨਵੇਂ ਹੀ ਆ YouTube ਤੇ, ਪਲੀਜ਼ ਫੋਲੋ ਜ਼ਰੂਰ ਕਰਿਓ, ਤੇ ਹੋਰ ਵੀ ਵੀਡੀਓ ਆਪਾਂ ਲੈ ਕੇ ਆਵਾਂਗੇ ਸੋਹਣੀਆਂ ਸੋਹਣੀਆਂ। ਮੇਰਾ ਇਰਾਦਾ ਹੈਗਾ ਉਹ ਉੱਪਰ ਉੱਪਰ ਵਾਲੀਆਂ ਪਹਾੜੀਆਂ ਤੇ ਜਾਣ ਦਾ, ਤੇ ਕੋਈ ਸਾਥੀ ਲੱਭ ਜਾਵੇ ਜਾਂ ਕੋਈ ਇਟਾਲੀਅਨ ਲੱਭ ਜਾਵੇ ਜਾਂ ਕੋਈ ਆਪਣਾ ਪੰਜਾਬੀ। ਆਪਣਾ ਪੰਜਾਬੀ ਨੇ ਤੇ ਮੇਰੇ ਹਿਸਾਬ ਨਾਲ ਨਹੀਂ ਜਾਣਾ ਉੱਪਰ, ਇਟਾਲੀਅਨ ਦੇ ਨਾਲ ਹੀ ਕਿਸੇ ਨਾਲ ਗੱਲ ਕਰਨੀ ਪੈਣੀ। ਉੱਪਰ ਚੱਲਦੇ ਆ, ਕੁਛ ਦੇਖ ਕੇ ਆਉਂਦੇ ਆ। ਤੇ ਉਹ ਇੱਥੇ ਹੋਰ ਕੋਈ ਜਾਨਵਰ ਜੂਨਵਰ ਤਾਂ ਹੈ ਨਹੀਂ ਗਾ, ਕਹਿੰਦੇ ਤਾਂ ਹੈਗੇ ਇੱਧਰ ਜਾਨਵਰ ਹੈਗੇ ਆ ਪਰ। ਲਓ ਜੀ, ਆਹ ਜੰਮੀ ਹੋਈ ਬਰਫ਼। ਆਹ ਖੁੱਡਾਂ ਹੀ ਆ, ਪਤਾ ਨਹੀਂ ਕਾਹਦੀਆਂ ਪੱਟੀਆਂ ਹੋਈਆਂ ਯਾਰ ਆਹ ਵਾਲੀਆਂ। ਇਹ ਚੂਹਿਆਂ ਨੇ ਪੱਟੀਆਂ ਜਾਂ ਕੋਈ ਹੋਰ ਜਾਨਵਰ ਹੋਊਗਾ। ਕਾਫੀ ਆ ਇਹ, ਲੱਗਦਾ ਜਾਨਵਰ ਜੂਨਵਰ ਹੈਗੇ, ਉਹਨਾਂ ਨੂੰ ਹਵਾ ਹੁਵਾ ਨਹੀਂ ਲੱਗਦੀ ਹੋਣੀ ਗੀ। ਉੱਤੇ ਬਰਫ਼ ਪਈ ਆ, ਕਹਿੰਦੇ ਹੁਣੇ ਮਿੱਟੀ ਮੁੱਟੀ ਪੱਟ ਕੇ ਬਾਹਰ ਨੂੰ ਸਾਹ ਸੂਹ ਲਈਏ। ਲੱਗਦਾ ਤਾਂ ਕੁਛ ਇਦਾਂ ਹੀ ਆ। ਤੇ ਬਾਕੀ ਸਹੀ ਆ, ਨਾਈਸ ਵਿਊ ਆ। ਚੰਦਰਮਾ ਵੀ ਦਿਖਦਾ ਪਿਆ ਥੋੜਾ ਥੋੜਾ ਆ, ਅੱਧਾ ਕੁ ਹੈਗਾ ਚੰਦਰਮਾ ਵੀ ਦਿਖਦਾ ਵੀ, ਇਟਲੀ ਵਾਲਾ ਚੰਦਰਮਾ ਵੀ। ਆਹ ਪਤਾ ਨਹੀਂ ਘਰ ਘੁਰ ਜਿਹਾ ਕਿਹਦਾ ਛੋਟਾ ਜਿਹਾ ਬਣਾਇਆ, ਇੱਥੇ ਰਹਿੰਦਾ ਵੀ ਆ ਕੋਈ ਕਿ ਨਹੀਂ। ਇੱਕ ਆਹ ਝੌਂਪੜੀ ਜਿਹੀ ਬਣਾਈ ਆ। ਕਾਫੀ ਥੋੜਾ ਹੀ ਰਹਿ ਗਏ ਅਸੀਂ ਉੱਪਰ ਜਾਣ ਨੂੰ। ਜੇ ਉੱਪਰਲੀਆਂ ਪਹਾੜੀਆਂ ਤੇ ਜਾਣਾ ਹੋਵੇ, ਉਹ ਹੋਣੀ ਆ ਮੇਰੇ ਹਿਸਾਬ ਨਾਲ ਪੰਦਰਾਂ ਸੌ ਦੋ ਹਜ਼ਾਰ ਤੇ ਹੋਣੀ ਆ। ਬਾਰਾਂ ਸੌ ਤੇ ਅਸੀਂ ਆਏ ਹੋਏ ਆ। ਤੇ ਸਹੀ ਆ, ਘੈਂਟ ਆ। ਬਾਕੀ ਜਹਾਜ਼ ਵੀ ਜਾ ਰਿਹਾ, ਇਹ ਵੀ ਚੱਲਿਆ ਲੈ ਕੇ ਲੱਗਦਾ ਕਿਸੇ ਨੂੰ।
ਇੱਧਰਲੀ ਸਾਈਡ ਤੇ ਇੱਧਰ ਨੂੰ ਉੱਪਰ ਨੂੰ ਜਾ ਕੇ ਦਿਖਾਉਂਦੇ ਆ ਕ੍ਰਿਸਮਸ ਦੇ ਟਰੀ ਆ ਇਹ ਜਾਂ ਕ੍ਰਿਸਮਸ ਟਰੀ ਜੀ ਵੀ ਹੈਗੇ ਆ। ਤੇ ਇੱਥੇ ਕੁਛ ਲਿਖਿਆ ਵੀ ਹੋਇਆ, ਰੋਂਜ਼ੋ ਕੈਨਿਸ ਦਾ ਹੀ ਲਿਖਿਆ ਹੋਇਆ। ਲੱਕੜ ਦੀ ਤਖਤੀ ਜਿਹੀ ਲੱਗੀ ਆ, ਅੱਗੇ ਤਾਂ ਫਾਟਕ ਜਿਹਾ ਲਾਇਆ ਹੋਇਆ ਉਹਨਾਂ ਨੇ। ਚਲੋ ਇਹਦੀ ਬਣਾਉਂਦੇ ਆ ਵੀਡੀਓ। ਆਹ ਕੀ ਲਿਖਿਆ ਇੱਥੇ? ਆਹ ਏਰੀਆ ਲਿਖਿਆ, ਡਾਇਰੈਕਸ਼ਨਸ ਦਿੱਤੀਆਂ ਹੋਈਆਂ ਵਾ ਕਿੱਧਰੋਂ ਕਿੱਧਰ ਨੂੰ ਜਾਣਾ, ਕੀ ਆ ਹਿਸਾਬ ਕਿਤਾਬ। ਉਧਰੋਂ ਉਹ ਉਧਰ ਅੱਗੇ ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਅੱਗੇ ਕੀ ਹਿਸਾਬ ਕਿਤਾਬ। ਮੇਰੇ ਹਿਸਾਬ ਨਾਲ ਇੱਧਰ ਨੂੰ ਗੱਡੀ ਤਾਂ ਕੋਈ ਨਹੀਂ ਜਾਂਦੀ ਹੋਣੀ, ਕਿ ਜਾਂਦੀ ਹੋਊਗੀ ਗੱਡੀ ਕੋਈ, ਸ਼ਾਇਦ ਹੋ ਸਕਦਾ ਗੱਡੀ ਵੀ ਜਾਂਦੀ ਹੋਵੇ। ਅੱਗੇ ਤਾਂ ਫਾਟਕ ਜਿਹਾ ਲਾਇਆ ਹੋਇਆ, ਇੱਥੇ ਕੁਛ ਲਿਖ ਕੇ ਲਾਇਆ ਵੀ ਤੁਸੀਂ ਅੱਗੇ ਨੂੰ ਨਹੀਂ ਜਾਣਾ। ਹਾਂ, ਕੈਂਪਿੰਗ ਦਾ ਲਾਇਆ ਹੋਇਆ ਕੁਛ, ਦਿਖਾਇਓ ਮਾੜਾ ਜਿਹਾ ਇੱਧਰ ਆ ਕੇ। ਕੈਂਪਿੰਗ ਤੇ ਲਾਇਆ ਹੋਇਆ। ਇਹ ਕੀ ਬਿਜਲੀ ਵਾਲੇ ਖੰਭੇ ਤੇ ਚੜਿਆ ਭਾਈ, ਇਹ ਕੁਛ ਦੱਸਿਆ ਦੁੱਸਿਆ ਹੋਇਆ। ਚਲੋ ਕੋਈ ਨਹੀਂ, ਸੋਹਣਾ ਇਲਾਕਾ ਵਾ, ਵਧੀਆ ਵਾ, ਖੰਭੇ ਘੈਂਟ ਲੱਗੇ ਹੋਏ। ਤੇ ਮੈਂ ਕੈਨੇਡਾ ਗਿਆ ਸੀ, ਕੈਨੇਡਾ ਇੱਡੇ ਸੋਹਣੇ ਖੰਭੇ ਨਹੀਂ। ਇਹ ਵੀ ਪਤਾ ਨਹੀਂ ਲੱਕੜ ਦਾ ਕਿ ਨਹੀਂ, ਹੱਥ ਲਾਉਣ ਨੂੰ ਦਿਲ ਨਹੀਂ ਕਰਦਾ, ਪਤਾ ਨਹੀਂ ਸ਼ਾਇਦ ਇਹਦੇ ਵਿੱਚ ਕਰੰਟ ਹੀ ਨਾ ਹੋਵੇ ਬਾਅਦ 'ਚ। ਤੇ ਕਿਸੇ ਵੀ ਚੀਜ਼ ਨੂੰ ਹੱਥ ਲਾਉਣਾ ਸੇਫ ਤਾਂ ਨਹੀਂ ਹੈਗਾ। ਉਹ ਦਰਖਤਾਂ ਦਰੁਖਤਾਂ ਨੂੰ ਲਾ ਸਕਦੇ ਆ, ਚਲੋ ਬਾਕੀ ਕੀ ਲਾਉਣਾ। ਥੋੜ੍ਹਾ ਜਿਹਾ ਅੱਗੇ ਜਾ ਕੇ ਮੈਂ ਦੇਖ ਕੇ ਆਉਂਦਾ ਕੀ ਆ। ਤੇ ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਤੁਸੀਂ ਕੋਈ ਗੱਲ ਨਹੀਂ ਇੱਥੇ ਖਲੋ ਜਾਓ, ਤੇ ਥੋੜ੍ਹਾ ਜਿਹਾ ਮੈਂ ਅੱਗੇ ਜਾ ਕੇ ਆਉਂਦਾ। ਬਰਫ਼ ਜੰਮੀ ਹੋਈ ਆ ਪੂਰੀ, ਵਧੀਆ। ਇੱਥੋਂ ਹੋ ਸਕਦਾ ਕੋਈ ਸ਼ੇਰ ਸ਼ੂਰ ਨਾ ਹੋਵੇ ਇੱਥੇ, ਇੱਥੇ ਸ਼ੇਰ ਸ਼ੂਰ ਦੇਖਿਆ ਤਾਂ ਹੈ ਨਹੀਂ, ਲੇਕਿਨ ਦੂਜੇ ਜਾਨਵਰ ਹੋ ਸਕਦੇ ਆ, ਭੇੜੀਏ ਭੂੜੀਏ ਟਾਈਪ। ਚਲੋ ਫਿਰ ਚੱਲਦੇ ਆ ਆਪਾਂ ਅਗਲੀ ਲੋਕੇਸ਼ਨ ਤੇ, ਤੇ ਥੋੜੀ ਕਰੋ ਵੇਟ। ਵਧੀਆ ਲੋਕੇਸ਼ਨ ਤਾਂ ਬਹੁਤ ਘੈਂਟ ਆ। ਚਲੋ ਚੱਲਦੇ ਆ ਨੈਕਸਟ ਲੋਕੇਸ਼ਨ ਤੇ। ਓਕੇ, ਲਓ ਜੀ, ਆਪਾਂ ਹੁਣ ਇੱਥੋਂ ਗੱਡੀ ਮੋੜ ਲਈਏ, ਚੱਲਦੇ ਆ ਵਾਪਸ। ਤੇ ਇੱਥੇ ਘਰ ਜਿਹਾ ਹੈਗਾ ਇੱਕ, ਘਰ ਜੇ ਤੋਂ ਗੱਡੀ ਮੋੜ ਲੈਂਦੇ ਆ, ਅੱਗੇ ਪਿੱਛੇ ਦੇਖ ਕੇ ਇਹ ਮੋੜਨੀ ਪੈਂਦੀ ਹੈ ਭਰਾਵਾ, ਕੋਈ ਆਉਂਦਾ ਹੀ ਨਾ ਹੋਵੇ ਸ਼ੇਰ ਬਣਿਆ। ਤੇ ਚਲੋ ਚੱਲਦੇ ਹਾਂ ਆਪਾਂ ਵਾਪਸ ਤੇ ਆਪਣੇ ਸ਼ਹਿਰ ਵੱਲ ਵਾਪਸ ਚੱਲਦੇ ਹਾਂ, ਪਿੰਡ ਵੱਲ। ਤੇ। ਓਕੇ।